ਵਾਸਤੇ ਆਇਆ ਸੀ। ਆ ਜਾਓ, ਤੁਸੀਂ ਆ ਜਾਓ, ਮੈਂ ਵੀ ਆ ਗਿਆ। ਹਾਂਜੀ ਕੁਲਦੀਪ ਜੀ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਗਿਨੀ ਕਪੂਰ ਹੈ। ਸਾਡੀ ਦੁਕਾਨ ਸ਼ਾਮ ਲਾਲ ਕਪੂਰ ਐਂਡ ਸੰਸ ਦੇ ਨਾਮ ਤੋਂ ਕਿਲਾ ਬਾਜ਼ਾਰ ਦੇ ਵਿੱਚ ਹੈ, ਜਿਹੜੀ ਕਾਸਮੈਟਿਕਸ, ਜੁਐਲਰੀ ਸਾਰਾ ਕੁਝ ਹੈ। ਸਾਡੇ ਇੱਥੇ ਰੱਖੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਰੌਣਕ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਪਹਿਲੇ ਭੈਣਾਂ ਮਹੀਨਾ ਮਹੀਨਾ ਪਹਿਲੇ ਸਮਾਨ ਲੈਣ ਆਉਂਦੀਆਂ ਸੀ, ਹੁਣ ਇੱਕ ਇੱਕ ਦੋ ਦੋ ਦਿਨ ਪਹਿਲੇ ਹੀ ਲਿੱਤਾ ਜਾ ਰਿਹਾ ਹੈ।
ਮੈਮ, ਕਿਸ ਤਰੀਕੇ ਦੀ ਰੱਖੜੀਆਂ ਤੁਹਾਡੇ ਕੋਲ ਹੈ?
ਰੱਖੜੀ ਸਾਡੇ ਕੋਲ ਏਡੀ ਦੀ, ਅਮਰੀਕਨ ਡਾਇਮੰਡਸ ਦੀ ਰੱਖੜੀ ਦੀ ਬਹੁਤ ਡਿਮਾਂਡ ਹੈ, ਈਵਿਲ ਆਈ ਦੀ ਰੱਖੜੀ ਦੀ ਬਹੁਤ ਡਿਮਾਂਡ ਹੈ, ਜਰਕਨ ਦੀ ਰੱਖੜੀ ਦੀ, ਭਾਬੀ ਦੀ ਰੱਖੜੀ, ਝੂਮਰ ਵਾਲੀ ਬਹੁਤ ਜ਼ਿਆਦਾ ਡਿਮਾਂਡ ਚੱਲ ਰਹੀ ਹੈ ਇਸ ਵੇਲੇ।
ਮੈਮ, ਜਿਵੇਂ ਲੇਡੀਜ਼ ਨੂੰ ਨਵੀਂ ਨਵੀਂ ਚੀਜ਼ ਲੈ ਕੇ ਆਏ ਹੋ ਰੱਖੜੀਆਂ, ਕਿਉਂਕਿ ਲੇਡੀਜ਼ ਤੇ ਜ਼ਿਆਦਾ ਹੁੰਦੀ ਹੈ ਰੱਖੜੀਆਂ ਲੈ ਕੇ ਆਏ
ਹਾਂਜੀ, ਇਹਦੇ ਵਿੱਚ ਝੂਮਰ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਹੈ, ਝੂਮਰ ਵਾਲੀ ਰੱਖੜੀ, ਘੁੰਗਰੂਆਂ ਵਾਲੀ ਰੱਖੜੀ ਦੀ।
ਰੌਣਕਾਂ ਕਿਸ ਤਰੀਕੇ ਦੇ ਨੇ ਬਾਜ਼ਾਰ 'ਚ?
ਰੌਣਕ ਬਹੁਤ ਵਧੀਆ ਹੈ ਜੀ, ਸਾਰਾ ਪਰਿਵਾਰ ਇਕੱਠਾ ਹੋ ਕੇ ਲੈਣ ਆ ਰਿਹਾ ਹੈ। ਭਾਬੀਆਂ ਭੈਣਾਂ ਸਭ ਇਕੱਠੀਆਂ ਹੋ ਕੇ ਆ ਰਹੀਆਂ ਸਮਾਨ ਲੈਣ।
ਇਹੀ ਇੱਕ ਦਿਨ ਹੁੰਦਾ ਜਦੋਂ ਆਪਾਂ ਭਰਾਵਾਂ ਨਾਲ ਮਿਲਦੇ ਹਾਂ ਜੀ।
ਬਿਲਕੁਲ, ਭੈਣ ਭਰਾ ਦਾ ਤਿਉਹਾਰ ਹੀ ਇੱਕ ਸਾਲ ਦਾ ਹੈ।
ਤੁਸੀਂ ਜਿਵੇਂ ਰੱਖੜੀ, ਚਲੋ ਤੁਹਾਡੀ ਦੁਕਾਨ ਹੈ ਕਿ ਤੁਸੀਂ ਜਾਓਗੇ ਭਰਾ ਨੂੰ ਰੱਖੜੀ ਬੰਨ੍ਹਣ, ਖੁਸ਼ੀ ਤਾਂ ਹੁੰਦੀ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਹੁਤ ਖੁਸ਼ੀ ਹੁੰਦੀ ਹੈ। ਦਾ ਤੇ ਰਿਸ਼ਤਾ ਹੀ ਵੱਖਰਾ ਹੈ, ਭੈਣ ਭਰਾ ਦੇ ਰਿਸ਼ਤਾ ਵਰਗਾ ਕੋਈ ਰਿਸ਼ਤਾ ਹੀ ਨਹੀਂ ਹੈਗਾ ਦੁਨੀਆ 'ਚ।
ਕੀ ਕਹਿਣਾ ਚਾਹੁੰਦੇ ਹੋਰ ਲੋਕਾਂ ਨੂੰ?
ਹੋਰ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਆਪਣੇ ਭੈਣ ਭਰਾ ਦਾ ਰਿਸ਼ਤਾ ਜਿਹੜਾ ਵਾ ਕਿ ਚੰਗੀ ਤਰ੍ਹਾਂ ਨਿਭਾਓ। ਕੋਈ ਇਹਦੇ 'ਚ ਪੈਸੇ ਦੇ ਨਾਲ ਕੋਈ ਫਿੱਕ ਨਹੀਂ ਪਾਉਣੀ ਚਾਹੀਦੀ ਹੈ। ਭੈਣ ਭਰਾ ਦੇ ਰਿਸ਼ਤੇ ਵਰਗਾ ਕੋਈ ਰਿਸ਼ਤਾ ਨਹੀਂ ਹੈ।
ਅਨਿਲ ਕੁਮਾਰ ਜੀ, ਵਿੱਕੀ ਮਲਹੋਤਰਾ ਜੀ।
ਕੀ ਕਹਿਣਾ ਚਾਹੁੰਦੇ ਹੋ ਰੱਖੜੀਆਂ ਦੇ ਤਿਉਹਾਰ ਨੂੰ ਲੈ ਕੇ, ਕਿਸ ਤਰੀਕੇ ਦੇ ਰੌਣਕਾਂ ਨੇ?
ਸਰ, ਬਾਜ਼ਾਰ 'ਚ ਪੂਰੀਆਂ ਰੌਣਕ ਹੈ ਜੀ ਔਰ ਵਧੀਆ ਰੱਖੜੀ ਹੈ, ਡਿਜ਼ਾਈਨਿੰਗ ਹੈ, ਘੱਟ ਰੇਟ ਤੇ ਹੈ ਜੀ। ਐਨ ਜਿਹੜਾ ਵੀ ਜਾਂਦਾ ਔਰ ਉਹ ਖਾਲੀ ਹੱਥ ਨਹੀਂ ਜਾਂਦਾ ਜੀ, ਕੁਛ ਨਾ ਕੁਛ ਲੈ ਕੇ ਜ਼ਰੂਰ ਜਾਂਦਾ ਹੈ।
ਐਤਕੀ ਕਿਸ ਰੱਖੜੀ ਦੀ ਜ਼ਿਆਦਾ ਡਿਮਾਂਡ ਹੋ ਰਹੀ ਹੈ ਜੀ?
ਐਤਕੀ ਇਹ ਆਪਣੇ ਈਵਲ ਆਈ ਦੀ ਜੀ ਡਿਮਾਂਡ ਜ਼ਿਆਦਾ ਹੈ, ਡਾਇਮੰਡ ਦੀ ਜੀ, ਹਾਂਜੀ, ਏਡੀ ਸਟੋਨ ਦੀ ਜੀ।
ਕੀ ਪ੍ਰਾਈਸ ਸ਼ੁਰੂ ਹੋ ਜਾਂਦੇ ਜੀ ਰੱਖੜੀਆਂ ਦੇ?
ਸਰ, ਸਾਡੇ ਕੋਲ 10 ਰੁਪੀ ਤੋਂ ਸ਼ੁਰੂ ਹੋ ਕੇ ਜੀ 100 ਤੱਕ ਹੈ ਜੀ।
ਰੌਣਕਾਂ ਕਿਵੇਂ ਨੇ, ਠੀਕ ਨੇ?
ਸਰ, ਬਹੁਤ ਰੌਣਕ ਹੈ ਜੀ, ਬਹੁਤ ਵਧੀਆ। ਸਾਰੇ ਪਟਿਆਲੇ ਵਾਲਿਆਂ ਨੂੰ ਰੱਖੜੀ ਦੀਆਂ ਵਧਾਈਆਂ ਜੀ ਬਹੁਤ ਬਹੁਤ।
ਕਹਿੰਦੇ ਆਨਲਾਈਨ ਨਾਲ ਫਰਕ ਪਿਆ ਪਿੱਛੇ ਦੁਕਾਨ ਦਾ?
ਸਰ, ਸਾਨੂੰ ਮਾਰਕੀਟ ਕੋਈ ਫਰਕ ਨਹੀਂ ਪਿਆ ਜੀ। ਸਾਡੇ 30 35 ਸਾਲ ਤੋਂ ਕਸਟਮਰ ਪੱਕੇ ਹੈ ਜੀ। ਆ ਹੁਣ ਤੁਹਾਡੇ ਸਾਹਮਣੇ ਹੀ ਹੈ ਜੀ।
ਮੇਰਾ ਨਾਮ ਇੰਦਰਜੀਤ ਕੌਰ ਹੈ।
ਕੀ ਕਹਿਣਾ ਚਾਹੁੰਦੇ ਹੋ ਜੀ, ਰੱਖੜੀ ਦੇ ਤਿਉਹਾਰ ਨੂੰ ਲੈ ਕੇ ਸ਼ਾਪਿੰਗ ਕਰਨ ਆਏ ਹੋ?
ਹਾਂਜੀ, ਰੱਖੜੀਆਂ ਦਾ ਤਿਉਹਾਰ ਬਹੁਤ ਅੱਛਾ ਤਿਉਹਾਰ ਹੈ, ਪਵਿੱਤਰ ਤਿਉਹਾਰ ਹੈ ਭਰਾ ਭੈਣ ਦੇ ਰਿਸ਼ਤੇ ਲਈ ਅਤੇ ਇਹ ਬੜੀ ਹਰ ਇੱਕ ਧਰਮ ਦੇ ਵਿੱਚ ਮਨਾਇਆ ਜਾਂਦਾ ਅਤੇ ਇਹ ਭੈਣ ਭਰਾ ਲਈ ਸਭ ਤੋਂ ਅੱਛਾ ਤਿਉਹਾਰ ਮਨਾਇਆ ਜਾਂਦਾ। ਮਤਲਬ ਕਿ ਸਭ ਤੋਂ ਪਹਿਲਾਂ ਨਾ ਮਤਲਬ ਕਿ ਕ੍ਰਿਸ਼ਨ ਜੀ ਸੀਗੇ, ਕ੍ਰਿਸ਼ਨ ਜੀ ਜੋ ਸੀਗੀ ਪਾਂਡਵਾਂ ਦੀ ਵਾਈਫ ਸੀਗੀ, ਉਹਨਾਂ ਨੇ ਕ੍ਰਿਸ਼ਨ ਜੀ ਦੇ ਘਾਵ 'ਤੇ ਇੱਕ ਪੱਟੀ ਬੰਨੀ ਸੀਗੀ ਅਤੇ ਉਸ ਟਾਈਮ ਕ੍ਰਿਸ਼ਨ ਜੀ ਨੇ ਬਚਨ ਦਿੱਤਾ ਸੀਗਾ ਵੀ ਮੈਂ ਤੇਰੀ ਇਕੱਲੇ ਇਕੱਲੇ ਧਾਗੇ ਦਾ ਤੈਨੂੰ ਵੀ ਮਤਲਬ ਕਿ ਇਸਦਾ ਅਹਿਸਾਨ ਚੁਕਾਵਾਂਗਾ। ਤਾਂ ਜਦੋਂ ਦਰੋਪਦੀ ਦਾ ਚੀਰ ਹਰਨ ਹੋਇਆ, ਉਸ ਟਾਈਮ ਕ੍ਰਿਸ਼ਨ ਜੀ ਨੇ ਉਹਨਾਂ ਦੀ ਮਤਲਬ ਕਿ ਸਹਾਇਤਾ ਕੀਤੀ ਸੀਗੀ, ਚੀਰ ਹਰਨ ਤੋਂ ਉਸਨੂੰ ਬਚਾਇਆ ਸੀਗਾ।
ਤੇਰੀ ਰੱਖਿਆ ਕਰਾਂ।
ਉਸ ਤੋਂ ਫਿਰ ਆਪਣੀ ਇਹ ਰੀਤ ਸ਼ੁਰੂ ਹੋਈ ਸੀਗੀ ਰਕਸ਼ਾ ਬੰਧਨ ਦੀ।
ਕਹਿੰਦਾ
ਹਾਂਜੀ ਹਾਂ, ਜ਼ਰੂਰ ਕਵਚ ਮੰਨਿਆ ਜਾਂਦਾ ਹੈ। ਕ੍ਰਿਸ਼ਨ ਜੀ ਕਵਚ ਬਣ ਕੇ ਹੀ ਉਸਦੀ ਰਕਸ਼ਾ ਕੀਤੀ ਸੀ। ਉੱਦਾਂ ਹਰ ਇੱਕ ਭਰਾ ਦੀ ਵੈਸੇ ਵੀ ਸਭ ਦੀ ਰਿਸਪੋਂਸੀਬਿਲਟੀ ਬਣਦੀ ਆ ਕਿ ਆਪਾਂ ਹਰ ਇੱਕ ਭੈਣ ਦੀ ਰਕਸ਼ਾ ਕਰੀਏ।
ਭਰਾਵਾਂ 'ਚ ਲੜਾਈ, ਭੈਣ ਭਰਾਵਾਂ 'ਚ ਲੜਾਈ ਹੈ।
ਨੋਟੀਪਨ ਹੁੰਦਾ ਹਰ ਇੱਕ 'ਚ ਹੁੰਦਾ। ਦੇਖੋ ਆਹ ਸਾਡਾ ਖੁਦ ਵੀ ਰਿਹਾ ਐਂਡ ਅੱਗੇ ਮੇਰੇ ਬੱਚੇ ਨੇ, ਬੇਟਾ ਔਰ ਬੇਟੀ, ਉਹਨਾਂ 'ਚ ਵੀ ਬਹੁਤ ਰਿਹਾ ਹੁੰਦੇ ਨੇ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਹੁਣ ਤੁਸੀਂ ਭਰਾ ਨੂੰ ਮਿਲਣ ਜਾ ਰਹੇ ਹੋ ਆਪਣੇ?
ਬਹੁਤ ਖੁਸ਼ੀ ਹੈ, ਐਕਚੁਅਲੀ ਐਕਸਾਈਟਮੈਂਟ ਬਹੁਤ ਹੁੰਦੀ ਹੈ ਵੀ ਭਰਾ ਨੂੰ ਮਿਲਣ ਜਾ ਰਹੇ ਹਾਂ। ਦੇਖੋ, ਹਸਬੈਂਡ ਕੁਛ ਮਰਜ਼ੀ ਦਿਲਾ ਦੇਣ, ਜੋ ਭਰਾ ਨੇ ਗਿਫਟ ਦੇਣਾ ਉਸ ਤੋਂ ਵੱਧ ਕੇ ਕੁਛ ਨਹੀਂ ਹੁੰਦਾ।
ਹਸਬੈਂਡ ਤੇ ਮਤਲਬ ਕਿ 1 ਲੱਖ ਹੈ ਭਰਾ ਦੀ ਹੈ।
ਹਾਂ, ਨਹੀਂ, ਸਭ ਤੋਂ ਹਸਬੈਂਡ ਚਾਹੇ ਪੂਰਾ ਬਾਜ਼ਾਰ ਖਰੀਦ ਕੇ ਦੇ ਦੇਣ, ਜੋ ਸਾਲ ਬਾਅਦ ਭਰਾ ਨੇ ਦੇਣਾ ਉਸ ਤੋਂ ਉੱਪਰ ਦੀ ਕੁਛ ਨਹੀਂ ਹੈ।